ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਵਿੰਦਰ ਸਿੰਘ, ਸਰਪੰਚ, ਪਿੰਡ ਪੰਜਗਰਾਈਆਂ ਨਿਜਰਾਂ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ। ਤੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਇਹ ਦਿਵਾਲੀ ਦਾ ਤਿਉਹਾਰ ਜਿਹੜਾ ਸਾਰੇ ਧਰਮਾਂ ਦਾ ਸਾਂਝਾ ਤਿਉਹਾਰ ਆਪਾਂ ਮੰਨ ਮੰਨਦੇ ਹਾਂ, ਸ਼ੁਰੂ ਤੋਂ ਹੀ ਮੰਨਦੇ ਆ ਰਹੇ ਹਾਂ, ਕਿਉਂਕਿ ਹਿੰਦੂ ਧਰਮ ਵਿੱਚ ਸ੍ਰੀ ਰਾਮ ਭਗਵਾਨ ਜੀ ਜਿਹੜੇ ਸਨ, ਬਨਵਾਸ ਚੌਦਾਂ ਸਾਲ ਦਾ ਬਨਵਾਸ ਕੱਟ ਕੇ ਇਸ ਦਿਨ ਵਾਪਸ ਆਏ ਸਨ ਤੇ ਹਿੰਦੂ ਭਰਾਵਾਂ ਨੇ ਇਸ ਖੁਸ਼ੀ ਵਿੱਚ ਦੀਵੇ ਜਗਾਏ ਤੇ ਆਤਿਸ਼ਬਾਜ਼ੀਆਂ ਚਲਾ ਕੇ ਖੁਸ਼ੀ ਦਾ ਪ੍ਰਗਟਾਵਾ ਕੀਤਾ। ਤੇ ਸਾਡੇ ਸਿੱਖ ਧਰਮ ਵਿੱਚ ਬੰਦੀ ਛੋੜ ਦਿਵਸ ਇਸ ਨੂੰ ਕਹਿੰਦੇ ਹਨ, ਕਿਉਂਕਿ ਬੰਦੀ ਛੋੜ ਦਾਤਾ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਰਿਹਾਅ ਹੋ ਕੇ ਇਸ ਦਿਨ ਅੰਮ੍ਰਿਤਸਰ ਦੀ ਧਰਤੀ ਤੇ ਪੁੱਜੇ ਸਨ ਤੇ ਨਾਲ ਬਵੰਜਾ ਰਾਜੇ ਜਿਹੜੇ ਬੰਧਨਾਂ ਵਿੱਚ ਪਏ ਸਨ ਤੇ ਕਿਸੇ ਸਿੱਖ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਨਾਲ ਹੀ ਉਹ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਸਨ, ਉਹਨਾਂ ਨੂੰ ਵੀ ਬੰਧਨਾਂ ਤੋਂ ਮੁਕਤ ਕਰਕੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਇਸ ਦਿਨ ਅੰਮ੍ਰਿਤਸਰ ਦੀ ਧਰਤੀ ਤੇ ਪੁੱਜੇ ਸਨ। ਤੇ ਇਸ ਖੁਸ਼ੀ ਵਿੱਚ ਸਿੱਖਾਂ ਨੇ ਵੀ ਬੜੀ ਖੁਸ਼ੀ ਮਨਾਈ, ਦੀਵੇ ਜਗਾਏ ਤੇ ਇਸ ਤਰ੍ਹਾਂ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਖੁਸ਼ੀਆਂ ਮਨਾਈਆਂ ਆਉਣ ਦੀਆਂ। ਇਸ ਕਰਕੇ ਸਾਰਿਆਂ ਦਾ ਸਾਂਝਾ ਮੀਂਝਾ ਤਿਉਹਾਰ ਹੈ, ਸਾਰੇ ਹਿੰਦੂ ਵੀਰ ਭਰਾਵਾਂ ਦਾ ਤੇ ਸਿੱਖ ਭਰਾਵਾਂ ਦਾ ਸਾਂਝਾ ਤਿਉਹਾਰ ਹੈ ਤੇ ਇਸ ਨੂੰ ਬੜੇ ਚਾਅ ਨਾਲ ਸਾਰੇ ਹੀ ਧਰਮਾਂ ਦੇ ਲੋਕ ਮਨਾਉਂਦੇ ਹਨ। ਤੇ ਇਹ ਤਿਉਹਾਰ ਜਿਹੜਾ ਹੈ ਬੜਾ ਸਾਡੇ ਵਾਸਤੇ ਮਹਾਨ ਹੈ, ਕਿਉਂਕਿ ਸਾਰੇ ਧਰਮਾਂ ਨੂੰ ਇੱਕ ਤੇ ਇੱਕ ਜੋੜਦਾ ਹੈ ਤੇ ਇੱਕ ਇਸ ਤਿਉਹਾਰ ਦੇ ਨਾਲ ਅਸੀਂ ਸਾਰੇ ਰਲ ਮਿਲ ਕੇ ਖੁਸ਼ੀਆਂ ਪ੍ਰਾਪਤ ਕਰਦੇ ਹਾਂ। ਏਕਾ ਦੀ ਜਿਹੜੀ ਪ੍ਰਾਪਤੀ ਹੁੰਦੀ ਹੈ ਸਾਡੇ ਵਿੱਚ, ਆਪਸ ਵਿੱਚ ਜਿਹੜੇ ਵਖਰੇਵੇਂ ਉਹਨਾਂ ਤੋਂ ਬਚ ਕੇ ਅਸੀਂ ਇਸ ਤਿਉਹਾਰ ਨੂੰ ਮਨਾਉਂਦੇ ਹਾਂ। ਇਸ ਕਰਕੇ ਇਹ ਤਿਉਹਾਰ ਜਿਹੜਾ ਹੈ ਸਾਰਿਆਂ ਵਾਸਤੇ ਮੈਂ ਅਰਦਾਸ ਕਰਦਾ ਹਾਂ ਕਿ ਖੁਸ਼ੀਆਂ ਖੇੜੇ ਲੈ ਕੇ ਆਵੇ ਤੇ ਇਸ ਤਿਉਹਾਰ ਨੂੰ ਅਸੀਂ ਅੱਗੇ ਤੋਂ ਵੀ ਬੜੇ ਸ਼ਰਧਾ ਭਾਵਨਾ ਦੇ ਨਾਲ ਗੁਰੂਆਂ ਨੂੰ ਯਾਦ ਕਰਕੇ, ਆਪਣੇ ਭਗਵਾਨਾਂ ਨੂੰ ਯਾਦ ਕਰਕੇ ਮਨਾਉਂਦੇ ਰਹੀਏ ਤੇ ਏਕੇ ਦਾ ਸਬੂਤ ਸਾਨੂੰ ਮਿਲਦਾ ਰਹੇ। ਇਸੇ ਤਰ੍ਹਾਂ ਇਕੱਠੇ ਦੇਸ਼ ਦੇ ਵਾਸੀ ਰਹਿ ਕੇ ਅਸੀਂ ਇਹਨਾਂ ਤਿਉਹਾਰਾਂ, ਇਹਨਾਂ ਖੁਸ਼ੀਆਂ ਨੂੰ ਮਨਾਉਂਦੇ ਰਹੀਏ। ਪਰਮਾਤਮਾ ਇਹ ਸਾਡੇ ਸਾਰਿਆਂ ਤੇ ਮਿਹਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।